ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਵਾਹਿਗੁਰੂ ਸਾਹਿਬ ਜੀ। ਜਿਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਨ। ਕਹੁ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਹ ਕਾਮ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਹ ਕਾਮ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ ਅਸੀਂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠ ਕੇ ਸਾਹਿਬ ਜੀ ਦੇ ਅੰਮ੍ਰਿਤਮਈ ਪਾਵਨ ਬਚਨਾਂ ਦੇ ਨਾਲ ਸਾਂਝ ਬਣਾਉਣ ਦਾ ਯਤਨ ਕਰਦੇ ਹਾਂ। ਚੱਲ ਰਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲੜੀਵਾਰ ਸ਼ਲੋਕਾਂ ਦੀ ਵਿਚਾਰਧਾਰਾ, ਤੇ ਇਸ ਲੜੀ ਦੇ ਤਹਿਤ ਅਸਾਂ ਸਾਰਿਆਂ ਨੇ ਉੱਨੀ ਨੰਬਰ ਤੇ ਵੀਹ ਨੰਬਰ ਪਾਵਨ ਸ਼ਲੋਕ ਦਾ ਪਾਠ ਸ਼ਰਵਣ ਕਰਨਾ ਕੀਤਾ ਹੈ। ਆਓ ਜੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਦੇ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਅੰਮ੍ਰਿਤ ਬੋਲ ਪਾਤਸ਼ਾਹ ਜੀ ਰਹਿਮਤ ਕਰਦੇ, ਜਹ ਪ੍ਰਾਨੀ ਹਉਮੈ ਤਜੀ। ਜਿਸ ਪ੍ਰਾਣੀ ਨੇ, ਜਿਸ ਮਨੁੱਖ ਨੇ, ਜਿਸ ਜੀਵ ਨੇ ਹਉਮੈ ਤਜੀ, ਤਜੀ ਦਾ ਅਰਥ ਹੁੰਦਾ ਛੱਡ ਦਿੱਤੀ, ਹਉਮੈ ਦਾ ਅਰਥ ਹੁੰਦਾ ਹੈ ਮੈਂ ਮੇਰੀ। ਕਰਤਾ ਰਾਮ ਪਛਾਨ, ਉਸ ਮਨੁੱਖ ਨੇ ਰੱਬ ਦੀ ਪਛਾਣ ਕਰ ਲਈ ਹੈ, ਰੱਬ ਦੇ ਨਾਲ ਉਹ ਇਨਸਾਨ ਇੱਕਮਿਕ ਹੋ ਗਿਆ, ਉਸ ਦੀ ਸਾਂਝ ਬਣ ਗਈ ਹੈ। ਕਹੋ ਨਾਨਕ ਬਹੁ ਮੁਕਤ ਨਰ, ਹੇ ਨਾਨਕ ਆਖ ਉਹ ਪ੍ਰਾਣੀ ਮੁਕਤ ਹੈ, ਉਹ ਜੀਵ ਸਦਾ ਦੇ ਲਈ ਦੁਨੀਆ ਦੇ ਇਹਨਾਂ ਵਿਕਾਰਾਂ ਤੋਂ ਉਪਰਾਮ ਹੋ ਜਾਂਦਾ ਹੈ ਜਿਹੜੇ ਇਸ ਨੂੰ ਹਰ ਵੇਲੇ ਜਮਾਂ ਦੀ ਫਾਹੀ ਦੇ ਵਿੱਚ ਧਕੇਲ ਕੇ ਰੱਖਦੇ ਨੇ। ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਜਿਸ ਨੇ ਇਸ ਗੱਲ ਨੂੰ ਸਮਝ ਲਿਆ, ਜਿਸ ਨੇ ਇਸ ਗੱਲ ਨੂੰ ਪਛਾਣ ਲਿਆ। ਇਹ ਪਾਵਨ ਸ਼ਲੋਕ ਦੇ ਅਖਰੀ ਅਰਥ। ਪਿੱਛੇ ਅਸੀਂ ਵਿਚਾਰ ਕਰਦੇ ਆ ਰਹੇ ਹਾਂ, ਜਿਸ ਪ੍ਰਾਣੀ ਦੀ, ਜਿਸ ਮਨ ਦੀ ਨਿਰੰਕਾਰ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਂਝ ਬਣਦੀ ਹੈ, ਉਸ ਪ੍ਰਾਣੀ ਦਾ ਮਨ ਗਤੀ ਕਰਦਿਆਂ ਹੋਇਆਂ ਸਦਾ ਦੇ ਲਈ ਪਰਮੇਸ਼ਰ ਦੇ ਗੁਣਾਂ ਦੇ ਵਿੱਚ ਇੱਕਮਿਕ ਹੋ ਜਾਂਦਾ ਹੈ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਜਿਸ ਦੇ ਨਾਲ ਇੱਕਮਿਕ ਹੋਇਆਂ ਸੁੱਖ ਮਿਲਦਾ ਹੈ, ਜਿਸ ਦੇ ਨਾਲ ਮਿਲਿਆ ਮਨ ਦੀ ਗਤੀ ਹੁੰਦੀ ਹੈ, ਜਿਹ ਸਿਮਰਤ ਗਤ ਪਾਈਐ ਤਹ ਭਜ ਰੇ ਤਹ ਮੀਤ। ਤੋ ਚਲਦਿਆਂ ਚਲਦਿਆਂ ਜਦੋਂ ਇਹ ਸਰੀਰ, ਇਹ ਘਟ ਪੰਜਾਂ ਤੱਤਾਂ ਦੇ ਨਾਲ ਰਚਿਆ ਗਿਆ, ਚੰਗਿਆਂ ਕਰਮਾਂ ਦੇ ਨਾਲ, ਚੰਗਿਆਂ ਖਿਆਲਾਂ ਦੇ ਨਾਲ, ਫਿਰ ਇਹਨਾਂ ਪੰਚਾਂ ਦੇ ਕਰਕੇ ਇਹ ਪ੍ਰਾਣੀ ਸਦਾ ਦੇ ਲਈ ਫਿਰ ਗੁਰੂ ਨਾਨਕ ਦੇ ਦਰ ਦੇ ਉੱਤੇ, ਗੁਰੂ ਦੇ ਦਰ ਦੇ ਉੱਤੇ ਕਬੂਲ ਵੀ ਹੈ।
ਜਿਹੜੇ ਅਸੀਂ ਬੋਲ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਪੜ੍ਹਦੇ ਹਾਂ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਉੱਥੇ ਉਹਨਾਂ ਸ੍ਰੇਸ਼ਟ ਉੱਤਮ ਪੁਰਖਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਦੇ ਅੰਦਰ ਪੰਜ ਗੁਣ ਨੇ। ਪੰਚ ਮਤਲਬ ਜਿਹੜੇ ਅਸੀਂ ਮੰਨੇ ਪਰਮੰਨੇ ਕਹਿੰਦੇ ਆ, ਆਗੂ ਕੌਮ ਦੇ, ਆਗੂ ਪਿੰਡ ਦੇ, ਪੰਚ ਮੈਂਬਰ ਜਿਹੜੇ ਅਗਵਾਈ ਕਰਦੇ ਨੇ। ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਉਹ ਮੈਂ ਜਦੋਂ ਦੀ ਰੱਬ ਦੇ ਨਾਲ, ਜਦੋਂ ਦੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਂਝ ਬਣਾਈ ਹੈ ਨਾ, ਜਦੋਂ ਦੀ ਮੇਰੀ ਗਤੀ ਗੁਰੂ ਸ਼ਬਦ ਦੇ ਸਦਕਾ ਹੋਈ ਹੈ, ਮੇਰੇ ਹਿਰਦੇ ਦੇ ਵਿੱਚ ਵੀ ਆਣ ਕੇ ਇਹਨਾਂ ਦਾ ਵਾਸਾ ਹੋ ਗਿਆ ਹੈ ਤੇ ਹੁਣ ਇਹਨਾਂ ਪੰਚਾਂ ਨੇ ਮੇਰੇ ਜੀਵਨ ਨੂੰ ਬੜਾ ਸੋਹਣਾ ਸੁਜਾਨ ਕਰ ਦਿੱਤਾ। ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਇਸ ਨੂੰ ਸੁਜਾਨ ਕਰ ਦਿੱਤਾ, ਇਸ ਨੂੰ ਸਿਆਣਾ ਕਰ ਦਿੱਤਾ, ਸਮਝਦਾਰ ਕਰ ਦਿੱਤਾ। ਤੇ ਜਿਸ ਵੇਲੇ ਸਮਝਦਾਰ ਕਰ ਦਿੱਤਾ, ਪਾਤਸ਼ਾਹ ਜੀ ਕਹਿਣਾ ਕਰਦੇ, ਉਹ ਪ੍ਰਾਣੀ ਮਾਇਆ ਦੀ ਖੇਡ ਤੋਂ ਸਦਾ ਦੇ ਲਈ ਉਪਰਾਮ ਰਹਿੰਦੇ ਨੇ। ਗੱਲ ਹੈ ਜਿਹ ਪ੍ਰਾਨੀ ਹਉਮੈ ਤਜੀ, ਤੇ ਹਉਮੈ ਵੀ ਮਾਇਆ ਦੀ ਰੋਗ ਹੈ ਜੀ। ਪਿਛਲਾ ਸਤਾਰਾਂ ਨੰਬਰ ਸ਼ਲੋਕ ਸੀਗਾ ਜਿੱਥੇ ਅਸੀਂ ਵਿਚਾਰ ਕੀਤੀ ਸੀ, ਜਿਹ ਪ੍ਰਾਨੀ ਹਉਮੈ ਤਜੀ, ਜਿਹ ਜਿਹ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਜਿਨ੍ਹਾਂ ਮਨੁੱਖਾਂ ਨੇ ਹਉਮੈ ਦਾ ਜਿਨ੍ਹਾਂ ਮਨੁੱਖਾਂ ਨੇ ਹਉਮੈ ਮੈਂ ਮੇਰੀ ਦਾ ਭੈ ਛੱਡ ਦਿੱਤਾ ਹੈ, ਹਉਮੈ ਦੇ ਰੋਗ ਦੱਸੇ, ਉੱਥੇ ਵਿਖਿਆ ਦੇ ਬਕਾਇਦਾ ਅਰਥ ਅਸੀਂ ਨਾਲ ਵਿਚਾਰੇ ਵੀ ਸੀਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਿੰਦਾ ਈਰਖਾ ਇਤਿਆਦਿਕ ਰੋਗ। ਹੁਣ ਅਗਲੇ ਸ਼ਲੋਕ ਦੇ ਵਿੱਚ ਅੱਜ ਦੇ ਵਿੱਚ ਰਹਿਮਤ ਕਰਦੇ, ਜਿਹ ਪ੍ਰਾਨੀ ਹਉਮੈ ਤਜੀ। ਹਉਮੈ ਤਜੀ, ਹਉ ਦਾ ਅਰਥ ਹੁੰਦਾ ਹੈ ਅਹੰ ਮਮ, ਤੇ ਮੈਂ ਦਾ ਅਰਥ ਤਾਂ ਹੈਗਾ ਹੀ ਹੈ ਮੈਂ। ਕਹਿੰਦੇ ਜਿਸ ਪ੍ਰਾਣੀ ਨੇ ਜ਼ਿੰਦਗੀ ਦੇ ਅੰਦਰੋਂ ਮੈਂ ਮੇਰੀ ਛੱਡ ਦਿੱਤੀ ਹੈ, ਕਰਤਾ ਰਾਮ ਪਛਾਨ, ਜ਼ਿੰਦਗੀ ਜਿਉਂਦਿਆਂ ਜੀ ਉਹ ਰਾਮ ਦੀ ਪਛਾਣ। ਰਾਮ ਦਾ ਅਰਥ ਹੈ ਰਮਿਆ ਹੋਇਆ ਅਕਾਲ ਪੁਰਖ ਵਾਹਿਗੁਰੂ। ਹਰ ਇੱਕ ਜਗ੍ਹਾ ਦੇ ਉੱਤੇ ਉਸ ਨੂੰ ਹਾਜ਼ਰ ਨਾਜ਼ਰ ਜਾਣਦਾ ਹੈ। ਜਾਂ ਫਿਰ ਹੋਰ ਥੋੜਾ ਕੁ ਸੌਖਾ ਕਰ ਲਈਏ ਵੀ ਜਿਨ੍ਹਾਂ ਜੰਨਾਂ ਨੇ ਰਾਮ ਦੀ ਰੱਬ ਦੀ ਪਛਾਣ, ਰਾਮ ਦੀ ਰੱਬ ਦੇ ਨਾਲ ਜਿਨ੍ਹਾਂ ਨੇ ਸਾਂਝ ਬਣਾ ਲਈ ਹੈ, ਉਹ ਹਉਮੈ ਦਾ ਤਿਆਗ ਕਰ ਦਿੰਦੇ ਨੇ। ਹਉਮੈ ਨੇ ਇਨਸਾਨ ਦੇ, ਹਉਮੈ ਨੇ ਜੀਵਨ ਦੇ, ਇਸ ਪ੍ਰਾਣੀ ਦੇ ਸਾਰੇ ਦੇ ਸਾਰੇ ਹੀ ਕਰਮ ਵਿਗਾੜ ਕੇ ਰੱਖੇ ਨੇ। ਆਪੇ ਦੀ ਸੋਝੀ ਇਨਸਾਨ ਨੂੰ ਭੁੱਲ ਗਿਆ, ਮੈਂ ਹੈਗਾ ਕੁਛ ਨਹੀਂ ਹੈਗਾ, ਭੁੱਲ ਗਿਆ। ਇੱਕ ਅਸੀਂ ਆਮ ਕਰਕੇ ਲਫ਼ਜ਼ ਵਰਤਦੇ ਹਾਂ ਨਾਰਮਲੀ, ਮੈਂ ਗੁਰਦੁਆਰੇ ਜਾ ਆਉਣਾ, ਮੈਂ ਸਮਾਨ ਲੈ ਆਉਣਾ, ਮੈਂ ਘਰ ਦੇ ਕੰਮ ਕਾਜ ਕਰ ਲੈਣਾ, ਜਾਂ ਮੈਂ ਉੱਥੇ ਗਿਆ ਸੀਗਾ। ਤੁਸੀਂ ਨਾਰਮਲ ਭਾਸ਼ਾ ਦੇ ਵਿੱਚ ਇਹ ਵਰਡ ਯੂਜ਼ ਕਰੋਗੇ, ਮਾਈਂਡ ਦੇ ਵਿੱਚ ਕੋਈ ਵੀ ਤੁਹਾਡੇ ਥਾਟ ਨਹੀਂ ਹੈ। ਪਰ ਜਦੋਂ ਇਸੇ ਹੀ ਲਫ਼ਜ਼ ਨੂੰ ਥੋੜਾ ਕਰੋ ਹੋਰ ਤਰੀਕੇ ਦੇ ਨਾਲ ਵਰਤੋਗੇ, ਇਹ ਮੈਂ ਕੰਮ ਕੀਤਾ ਤਾਂ ਹੋਇਆ, ਮਨ ਦੇ ਖਿਆਲ ਹੀ ਬਦਲ ਗਏ। ਇਹ ਅੱਛਾ ਮੈਂ ਕੀਤਾ, ਇਹ ਮੈਂ ਸਭ ਕੁਝ ਕਰਨ ਵਾਲਾ ਹੈਗਾ ਤਾਂ ਸਭ ਕੁਝ ਹੋ ਰਿਹਾ, ਇਦਾਂ ਤਾਂ ਕੁਝ ਹੋਣਾ ਹੀ ਨਹੀਂ ਸੀਗਾ। ਮੈਂ ਘਰ ਨੂੰ ਚਲਾ ਰਿਹਾ ਤਾਂ ਘਰ ਚੱਲ ਰਿਹਾ, ਇਦਾਂ ਤਾਂ ਘਰ ਚੱਲਣਾ ਹੀ ਨਹੀਂ ਸੀਗਾ। ਇਹ ਇਨਸਾਨ ਦੀ ਕਿਤੇ ਨਾ ਕਿਤੇ ਸੋਚ ਆ ਗਈ ਵੀ ਮੈਂ ਕਿਤੇ ਨਾ ਕਿਤੇ ਜੇ ਇਹ ਨਾ ਕਰਾਂ ਤੇ ਹੋ ਸਕਦਾ ਇਹ ਹੋਵੇ ਹੀ ਨਾ। ਸੰਸਾਰ ਦੇ ਅੰਦਰ, ਦੁਨੀਆ ਦੇ ਅੰਦਰ ਭਾਈ ਸਾਹਿਬ ਜੀ ਵੀ ਬਹੁਤ ਵਾਰੀ ਇਸ ਗੱਲ ਦਾ, ਮੈਂ ਮੇਰੀ ਵਾਲੀ ਗੱਲ ਦਾ ਜ਼ਿਕਰ ਕਰਦੇ ਨੇ ਵੀ ਇਹ ਭੁਲੇਖਾ ਸਾਡਾ ਮੈਂ ਮੇਰੀ ਵਾਲਾ ਭਰਮ ਹੈ, ਇਹ ਮਾਇਆ ਦਾ ਕਿਤੇ ਨਾ ਕਿਤੇ ਪਿਆ ਹੋਇਆ ਪ੍ਰਾਣੀ ਨੂੰ, ਤੇ ਇਹ ਸਚਾਈ ਹੈ, ਇਹ ਅਸਲੀਅਤ ਹੈ। ਅਸੀਂ ਕਿਤੇ ਆਖੀਏ ਵੀ ਗੁਰੂ ਘਰ ਦੀ ਕਾਰ, ਗੁਰੂ ਘਰ ਦੀ ਸੇਵਾ ਸੰਭਾਲ, ਗੁਰੂ ਘਰ ਦੇ ਵਿੱਚ ਕਥਾ, ਗੁਰੂ ਘਰ ਦੇ ਵਿੱਚ ਪਾਠ, ਗੁਰੂ ਘਰ ਦੇ ਵਿੱਚ ਕੀਰਤਨ ਮੈਂ ਕਰ ਰਿਹਾ, ਅਸੀਂ ਕਰ ਰਹੇ ਹਾਂ, ਭੁਲੇਖਾ ਹੀ ਹੈ। ਇਹਦੇ ਪਿੱਛੇ ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਕਾਰ ਵਿਵਹਾਰ ਚੱਲ ਰਹੀ ਹੈ, ਉਸ ਨੂੰ ਪ੍ਰਾਣੀ ਭੁੱਲ ਗਿਆ। ਜੇ ਰੱਬ ਇੰਨੇ ਜੋਗਰਾ ਕਰਦਾ ਹੀ ਨਾ, ਫੇਰ ਇਨਸਾਨ ਘਰ ਕਿੱਥੋਂ ਚਲਾ ਲੈਂਦਾ? ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਮੈਨੂੰ ਚੰਗੀ ਨੌਕਰੀ, ਵਧੀਆ ਕਾਰੋਬਾਰ ਨਾ ਦਿੰਦਾ ਤੇ ਮੈਂ ਕਿੱਥੇ ਕਹਿ ਦਿੰਦਾ ਵੀ ਮੈਂ ਦਾਨ ਪੁੰਨ ਕਰਨ ਵਾਲਾ ਹੈਗਾ ਆ। ਹੈਗੀ ਆ ਨਾ ਕਿਤੇ ਨਾ ਕਿਤੇ ਇਨਸਾਨ ਦੇ ਅੰਦਰ ਮੈਂ ਮੇਰੀ ਵਾਲੀ ਭਾਵਨਾ। ਤੇ ਪਾਤਸ਼ਾਹ ਜੀ ਕਹਿਣਾ ਕਰਦੇ, ਜਿਸ ਪ੍ਰਾਣੀ ਨੇ ਇਸ ਨੂੰ ਛੱਡ ਦਿੱਤਾ, ਤੇ ਇਸ ਨੂੰ ਛੱਡਣ ਦੇ ਲਈ ਆਪੇ ਦੀ ਪਹਿਚਾਣ, ਆਪਣੇ ਆਪੇ ਨੂੰ ਸਵਾਰਨ ਦੀ ਬੜੀ ਵੱਡੀ ਜ਼ਰੂਰਤ ਹੈ। ਤੇ ਸਾਹਮਣੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਕਬੀਰ ਸਾਹਿਬ ਜੀ ਦੇ ਬੋਲ, ਕਬੀਰ ਸਾਹਿਬ ਜੀ ਕਹਿਣਾ ਕਰਦੇ, ਭਾਈ ਜਿਨ੍ਹਾਂ ਨੇ ਆਪਣੇ ਆਪੇ ਨੂੰ ਪਛਾਣਿਆ, ਆਪਣੇ ਆਪੇ ਨੂੰ ਸਵਾਰਿਆ, ਕਿਵੇਂ ਸਵਾਰਿਆ? ਆਪ ਸਵਾਰੈ ਮੈਂ ਮਿਲਾਂ। ਫਿਰ ਮੈਂ ਚੰਗੀ ਹੈ? ਮੈਂ ਤਾਂ ਬਹੁਤ ਭਲੀ ਹੈ।
ਮੈਂ ਤਾਂ ਮੈਂ ਨੂੰ ਤੇ ਪ੍ਰਵਾਨਗੀ ਦੇ ਰਹੇ ਸਤਿਗੁਰੂ ਜੀ ਵੀ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਮੈਂ ਦੇ ਵਿੱਚ ਇਨਸਾਨ ਜੇਕਰ ਮਿਲ ਜਾਏ ਤਾਂ ਸੁਖੀ ਵੀ ਹੈਗਾ ਹੈ। ਤੇ ਮੈਂ ਦੇ ਵਿੱਚ ਮਿਲਣ ਦੇ ਲਈ ਸਤਿਗੁਰੂ ਜੀ ਕਹਿਣਾ ਕਰਦੇ, ਮੈਂ ਮੈਂ ਛੱਡਣੀ ਪੈਣੀ ਹੈ। ਜਦੋਂ ਤੱਕ ਇਨਸਾਨ ਦੇ ਅੰਦਰ ਮੈਂ ਮੈਂ ਹੈਗੀ ਆ, ਉਦੋਂ ਤੱਕ ਰੱਬ ਦੇ ਗੁਣਾਂ ਦੇ ਨਾਲ ਇਸ ਦੀ ਸਾਂਝ ਕਦੇ ਵੀ ਨਹੀਂ ਬਣ ਸਕਦੀ। ਉਸ ਵੇਲੇ ਇਨਸਾਨ ਆਪਣੇ ਤੇ ਛੋਟੇ ਤੇ ਆਪਣੇ ਤੇ ਵੱਡੇ ਨੂੰ ਕੁਝ ਵੀ ਨਹੀਂ ਜਾਣਦਾ ਕਿ ਜੋ ਕੁਝ ਵੀ ਹੈਗਾ ਮੈਂ ਹੀ ਆ, ਹਰ ਇੱਕ ਪਾਸੇ ਮੈਂ ਹੀ ਆ। ਨਹੀਂ, ਪਾਤਸ਼ਾਹ ਜੀ ਕਹਿੰਦੇ ਉਹ ਪ੍ਰਾਣੀ ਫਿਰ ਕਦੇ ਵੀ ਮੁਕਤ ਨਹੀਂ ਆ ਹੋ ਸਕਦਾ ਜਿਹੜਾ ਇਹਨਾਂ ਝੰਜਟਾਂ ਦੇ ਵਿੱਚ ਫਸ ਕੇ ਆਪਣੇ ਜੀਵਨ ਦੀ ਕਾਰ ਚਲਾਉਂਦਾ ਹੈ। ਪਰ ਅਗਲੀ ਗੱਲ ਕਰਦੇ, ਜਿਨ੍ਹਾਂ ਨੇ ਪਛਾਣ ਕੀਤੀ, ਕਹੋ ਨਾਨਕ ਬਹੁ ਮੁਕਤ ਨਰ। ਮੁਕਤ ਦੇ ਤੱਤੇ ਨੂੰ ਲੱਗੀ ਸਿਹਾਰੀ, ਉਹ ਪ੍ਰਾਣੀ ਮੁਕਤ ਹੋ ਗਿਆ ਜਿਸ ਨੇ ਗੁਰੂ ਦੇ ਸ਼ਬਦ ਦੀ ਪਛਾਣ ਕਰਦਿਆਂ ਹੋਇਆਂ ਆਪਣੇ ਮਨ ਨੂੰ ਸਵਾਰਿਆ, ਜਿਸ ਨੇ ਕਾਮ, ਕ੍ਰੋਧ, ਲੋਭ ਜਿਹੜੇ ਇਸ ਦੇ ਅੰਦਰ ਵਿਗਾੜ ਕਰਕੇ ਬੈਠੇ ਹੋਏ ਸੀ, ਗੁਰੂ ਦੇ ਸ਼ਬਦ ਦੇ ਨਾਲ ਇਸ ਪ੍ਰਾਣੀ ਨੇ, ਇਸ ਜੀਵ ਨੇ ਫਿਰ ਇਹਨਾਂ ਨੂੰ ਦੂਰ ਕੀਤਾ, ਇਹਨਾਂ ਨੂੰ ਚੰਗੀ ਵਰਤੋਂ ਵਾਲੇ ਪਾਸੇ ਲਾ ਦਿੱਤਾ, ਚੰਗੀ ਆਹਾਰੇ ਦੇ ਵਿੱਚ ਲਾ ਦਿੱਤਾ। ਗੁਰੂ ਅੰਗਦ ਮਹਾਰਾਜ ਪਾਤਸ਼ਾਹ ਜੀ ਦੇ ਬੋਲ ਜਿੱਥੇ ਸਾਹਿਬ ਜੀ ਕਹਿਣਾ ਕਰਦੇ, ਹਉਮੈ ਦੀਰਘੋ ਰੋਗ ਹੈ। ਇਹ ਮੈਂ ਮੇਰੀ ਵਾਲਾ ਰੋਗ ਬੜਾ ਵੱਡਾ ਹੈ। ਤੇ ਇਹ ਕਦੋਂ ਹੈ ਰੋਗ, ਕਿਵੇਂ ਆਇਆ, ਕਿਵੇਂ ਇਨਸਾਨ, ਕਿਵੇਂ ਇਹ ਪ੍ਰਾਣੀ ਇਹਦੇ ਵਿੱਚ ਵੜਿਆ? ਕਹਿੰਦੇ ਕਿਤੇ ਨਾ ਕਿਤੇ ਇਸ ਨੇ ਸੰਗਤ ਗਲਤ ਕੀਤੀ, ਕਿਤੇ ਨਾ ਕਿਤੇ ਇਸ ਦਾ ਆਚਾਰ ਵਿਵਹਾਰ ਗਲਤ ਹੋ ਗਿਆ, ਫਿਰ ਕਿਤੇ ਜਾ ਕੇ ਇਹ ਵਿਗੜਾ ਵਿਗਾੜ ਪਿਆ ਇਸ ਦੇ ਮਨ ਦੇ ਵਿੱਚ। ਹੈ ਤੇ ਸਾਫ਼ ਸੁਥਰਾ ਹੀ ਹੈ, ਹੈ ਤੇ ਕੋਰਾ ਹੀ ਹੈ, ਕਾਗਜ਼ ਦੀ ਨਿਆਈ ਹੈ। ਕੀ ਲਿਖਿਆ ਗਿਆ, ਕੀ ਇਸ ਨੇ ਆਪਣੀ ਸੁਰਤੀ ਦੇ ਵਿੱਚ ਪਾਇਆ ਹੈ, ਇਹ ਤੇ ਇਨਸਾਨ ਦੇ ਉੱਤੇ ਹੀ ਨਿਰਭਰ ਕਰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਾਣੀ, ਉਹ ਜੀਵ ਸਦਾ ਦੇ ਲਈ ਮੁਕਤ ਹਨ ਇਸ ਮਾਇਆ ਦੀ ਖੇਡ ਤੋਂ। ਤੇ ਮਾਇਆ ਦੀ ਖੇਡ ਕੱਲਾ ਪੈਸਾ ਨਹੀਂ, ਉਹ ਹਰ ਇੱਕ ਚੀਜ਼ ਮਾਇਆ ਬਣ ਜਾਂਦੀ ਹੈ ਜਿਸ ਦੇ ਨਾਲ ਰੱਬ ਵਿਸਰਦਾ ਹੈ। ਜਿਸ ਮਾਇਆ ਦੇ ਸਦਕਾ ਇਨਸਾਨ ਆਪਣਾ ਆਪਾ ਤੱਕ ਖੋ ਬੈਠਦਾ ਹੈ, ਆਪਣਾ ਪਰਿਵਾਰ ਤੱਕ ਖੋ ਬੈਠਦਾ ਹੈ, ਉਹ ਹਰ ਇੱਕ ਚੀਜ਼ ਫਿਰ ਮਾਇਆ ਹੀ ਹੈ। ਕਹੋ ਨਾਨਕ ਬਹੁ ਮੁਕਤ ਨਰ, ਜਿਨ੍ਹਾਂ ਨੇ ਪਛਾਣ ਕਰ ਲਈ RAM ਦੀ, ਜਿਨ੍ਹਾਂ ਨੇ ਰਮੇ ਹੋਏ ਵਾਹਿਗੁਰੂ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਇਹ ਮਨ ਸਾਚੀ ਮਾਨ, ਪ੍ਰਤੱਖਤਾ ਰੂਪ ਦੇ ਵਿੱਚ ਉਸ ਦੇ ਹਿਰਦੇ ਅੰਦਰ ਪਰਮਾਤਮਾ ਦਾ ਵਾਸਾ ਹੈ। ਪਰਮਾਤਮਾ ਦੇ ਗੁਣ ਜ਼ਿੰਦਗੀ ਜਿਉਂਦਿਆਂ ਜੀ ਉਸ ਦੇ ਅੰਦਰ ਸਾਖਿਆਤ ਰੂਪ ਦੇ ਵਿੱਚ ਦੇਖਣ ਨੂੰ ਫਿਰ ਮਿਲਦੇ ਨੇ।
ਸਿਰਜਣਹਾਰ ਨੇ ਉਸ ਦੀ ਹਉਮੈ ਨੂੰ ਸਦਾ ਦੇ ਲਈ ਖਤਮ ਕਰ ਦਿੱਤਾ ਹੈ। ਜਦੋਂ ਉਸ ਦੀ ਸੱਚੀ ਸੁੱਚੀ ਸੰਗਤ ਹੋਈ, ਜਦੋਂ ਪ੍ਰਾਣੀ ਦੀ ਮੈਂ ਮੇਰੀ ਹਟ ਕੇ ਕੇਵਲ ਤੇ ਕੇਵਲ ਤੂੰ ਤੂੰ ਵਾਲੀ ਬਾਤ ਬਣ ਗਈ ਹੈ, ਮੈਂ ਮੇਰੀ ਨੂੰ ਛੱਡ ਕੇ। ਜਬ ਹਮ ਹੋਤੇ, ਭਗਤ ਰਵਿਦਾਸ ਜੀ ਦੇ ਬੋਲ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸੱਚੇ ਪਾਤਸ਼ਾਹ, ਇਹ ਵਰਤਾਰਾ ਮੇਰੀ ਜ਼ਿੰਦਗੀ ਦੇ ਵਿੱਚ ਵਰਤਿਆ, ਜਦੋਂ ਗੁਰੂ ਦੇ ਸ਼ਬਦ ਦੇ ਸਦਕਾ ਤੁਸੀਂ ਮੈਨੂੰ ਸਵਾਰਿਆ ਨਾ, ਹੁਣ ਇਸ ਮਨ ਦੇ ਅੰਦਰ, ਇਸ ਤਨ ਦੇ ਅੰਦਰ ਤੇਰਾ ਹੀ ਵਰਤਾਰਾ ਹੈ। ਤੇ ਹੁਣ ਜੇਕਰ ਤੂੰ ਹੈ ਤੇ ਇਹਦੇ ਤੋਂ ਬਿਨਾਂ ਮੈਨੂੰ ਹੋਰ ਕੁਝ ਸੁੱਝਦਾ ਹੀ ਨਹੀਂ ਹੈ। ਜਦੋਂ ਹੁਣ ਤੂੰ ਹੈ, ਤੇਰੇ ਤੋਂ ਬਿਨਾਂ ਮੈਨੂੰ ਹੋਰ ਕੁਝ ਦਿਸਦਾ ਨਹੀਂ ਹੈ। ਹਰ ਇੱਕ ਪਾਸੇ ਮੈਨੂੰ ਰੱਬ ਦਾ ਰੂਪ, ਹਰ ਇੱਕ ਦੇ ਵਿੱਚ ਮੈਨੂੰ ਰੱਬ ਦੀ ਜੋਤ ਸਾਖਿਆਤ ਰੂਪ ਦੇ ਵਿੱਚ ਦਿਸਦੀ ਹੈ। ਸਮਝਦਾ ਮੈਂ ਜੇ ਰੱਬ ਹੈਗਾ ਹੈ ਤੇ ਸਾਡਾ ਸਾਰਿਆਂ ਦਾ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਹੈ। ਰੱਬ ਹੈਗਾ ਹੈ, ਸਾਡਾ ਸਾਰੇ ਹੀ ਸਾਰੇ ਪਾਸੇ ਉਸ ਦਾ ਰੂਪ ਦਿਖਦਾ ਹੈ, ਬਨਸਪਤੀ ਦੇ ਵਿੱਚ, ਪਸ਼ੂਆਂ ਦੇ ਵਿੱਚ, ਪੇੜ ਪੌਦਿਆਂ ਦੇ ਵਿੱਚ, ਜੀ ਜੰਤਾਂ ਦੇ ਵਿੱਚ, ਹਰ ਇੱਕ ਦੇ ਵਿੱਚ ਹੀ ਦਿਸਦਾ ਹੈ। ਤੇ ਜੇ ਹੈ ਨਹੀਂ ਹੈ, ਫਿਰ ਮੈਂ ਮੇਰੀ ਹੈ, ਫਿਰ ਇਨਸਾਨ ਕਹਿੰਦਾ ਮੈਂ ਹੀ ਹਾਂ। ਨਹੀਂ, ਇਹਦੇ ਤੋਂ ਮੁਕਤ ਕਰਦੇ ਪਾਤਸ਼ਾਹ ਜੀ। ਅੱਗੇ ਖਿਆਲ ਦਿੰਦੇ, ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤਹ ਕਾਮ। ਜਿਹੜਾ ਪ੍ਰਾਣੀ ਹਉਮੈ ਮੈਂ ਮੇਰੀ ਦਾ ਤਿਆਗ ਕਰਦਿਆਂ ਹੋਇਆਂ, ਜਿਹੜਾ ਪ੍ਰਾਣੀ ਰੱਬ ਦੇ ਨਾਮ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਲੈਂਦਾ ਹੈ, ਪਾਤਸ਼ਾਹ ਜੀ ਕਹਿਣਾ ਕਰਦੇ ਉਸ ਦੇ ਕਾਰਜ ਸਫਲੇ ਹੁੰਦੇ ਨੇ। ਭੈ ਨਾਸਨ ਦੁਰਮਤ ਹਰਨ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੇ ਮੇਰਿਆ ਮਨਾ ਜ਼ਿੰਦਗੀ ਦੇ ਕਲ ਕਲੇਸ਼ ਨੂੰ ਸਦਾ ਦੇ ਲਈ ਖਤਮ ਕਰਨ ਵਾਲਾ ਹੈ। ਜ਼ਿੰਦਗੀ ਦੇ ਅੰਦਰ ਜਿਹੜੇ ਡਰ ਨੇ ਉਹਨਾਂ ਨੂੰ ਸਦਾ ਦੇ ਲਈ ਦੂਰ ਕਰਨ ਵਾਲਾ ਹੈ। ਇਸ ਖੋਟੀ ਮੱਤ ਦੇ ਸਦਕਾ ਜਿਹੜੇ ਇਨਸਾਨ ਨੂੰ ਡਰ ਪਏ ਰਹਿੰਦੇ ਨੇ, ਕਿਤੇ ਕਾਮ ਦੇ ਅਧੀਨ, ਕਿਤੇ ਕ੍ਰੋਧ ਦੇ ਅਧੀਨ, ਕਿਤੇ ਲਾਲਚ ਦੇ ਅਧੀਨ ਤੇ ਕਿਤੇ ਲੋਭ ਦੇ ਅਧੀਨ। ਡਰ ਬੜੇ ਨੇ ਇਨਸਾਨ ਨੂੰ। ਲੋਭ ਦੇ ਅਧੀਨ ਠੱਗੀ ਮਾਰਦਾ, ਲਾਲਚ ਦੇ ਅਧੀਨ ਕਿਤੇ ਵੱਧ ਕੇ ਆਪਣੇ ਆਪ ਨੂੰ ਪ੍ਰਗਟਾ ਜਾਂਦਾ। ਕਹਿੰਦੇ ਇਹੋ ਹੀ ਡਰ ਫਿਰ ਇਨਸਾਨ ਨੂੰ ਕਿਤੇ ਨਾ ਕਿਤੇ ਖਤਮ ਵੀ ਕਰ ਦਿੰਦੇ ਨੇ। ਪਰ ਹਾਂ ਪਾਤਸ਼ਾਹ, ਮੈਂ ਤੇਰਿਆਂ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਇਆ ਹੈ, ਮੈਂ ਵੱਡੇ ਦੀ ਵਡਿਆਈ ਨੂੰ ਆਪਣੇ ਜੀਵਨ ਦੇ ਅੰਦਰ ਅਪਣਾਇਆ ਹੈ, ਜਿਹਦੇ ਸਦਕਾ ਮੇਰਾ ਜੀਵਨ ਸਵਾਰਿਆ ਗੁਰੂ ਦੇ ਸ਼ਬਦ ਨੇ।
ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ। ਦੁਰਮਤ ਹਰਨ ਵਾਲੀ ਬਾਤ, ਉਹਨੇ ਮੰਦੈ ਪਾਇਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਉਹਨੇ ਦੁਨੀਆ ਤੋੜੈ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸ਼ੀ ਅਗਲੀ ਨਿਤ ਦੇਵੈ ਚੜੈ ਸਵਾਇਆ, ਵਡਿਆਈ ਵੱਡਾ ਪਾਇਆ। ਵੱਡੇ ਦੀ ਵਡਿਆਈ ਦੇ ਸਦਕਾ, ਵੱਡੇ ਦੀ ਰਹਿਮਤ ਦੇ ਸਦਕਾ ਉਸ ਦੇ ਨਾਲ ਸਾਂਝ ਬਣ ਗਈ। ਕਹਿੰਦੇ ਮੈਂ ਹੁਣ ਸੱਚੀਓ ਹੀ ਸੇਵਾ ਉਸ ਦੇ ਵਿੱਚ ਜੁੜਿਆ ਹੋਇਆ ਆ, ਆਪਣੇ ਆਪੇ ਨੂੰ ਸਵਾਰ ਕੇ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਇਸ ਜਗਤ ਦੇ ਅੰਦਰ ਇਸ ਇਨਸਾਨ ਦਾ ਸਹਾਈ ਹੋਣ ਵਾਲਾ ਨਾਮ ਹੀ ਹੈ ਜੀ। ਨਿਸ ਦਿਨ ਜੋ ਨਾਨਕ ਭਜੈ, ਨਿਸ ਦਿਨ ਦਾ ਅਰਥ ਹੁੰਦਾ ਹੈ ਦਿਨ ਤੇ ਰਾਤ, ਹਰ ਵੇਲੇ। ਨਾਨਕ ਭਜੈ, ਜਿਹੜਾ ਵੀ ਪ੍ਰਾਣੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਭਜਦਾ ਹੈ, ਸਫਲ ਹੋਏ ਤਹ ਕਾਮ, ਉਸ ਪ੍ਰਾਣੀ ਦੇ ਕਾਰਜ ਸਫਲੇ ਹੁੰਦੇ ਨੇ। ਦੁਨੀਆ ਦੇ ਕਾਰਜ ਇਨਸਾਨ ਕਿਤੇ ਆਪ, ਕਿਤੇ ਹੋਰਨਾਂ ਦੇ ਨਾਲ, ਕਿਤੇ ਪਰਿਵਾਰ ਦੇ ਨਾਲ ਮਿਲ ਕੇ ਹੋ ਸਕਦਾ ਜੇ ਵਿਗੜ ਜਾਣ ਤੇ ਸਵਾਰ ਲੈਂਦਾ ਹੈ। ਪਰ ਜਦੋਂ ਇਨਸਾਨ ਦੇ ਆਤਮਿਕ ਰੂਪ ਦੇ ਵਿੱਚ ਆਪਣੇ ਕਾਰਜ ਵਿਗੜ ਜਾਣ, ਮੈਂ ਮੇਰੀ ਦੇ ਸਦਕਾ, ਜਿੱਥੇ ਰੱਬ ਵਿਸਰ ਗਿਆ ਤੇ ਫਿਰ ਉੱਥੇ ਇਨਸਾਨ ਦੇ ਆਪਣੇ ਕਾਰਜ ਵੀ ਵਿਸਰਦੇ ਨੇ, ਵਿਗੜਦੇ ਨੇ, ਤੇ ਪਰਿਵਾਰਕ ਮਾਹੌਲ ਵੀ ਇਨਸਾਨ ਦਾ ਫਿਰ ਖਰਾਬ ਹੀ ਹੁੰਦਾ ਹੈ। ਤੇ ਉਸ ਪ੍ਰਾਣੀ ਦੇ ਅੰਦਰ ਹਉਮੈ ਮੈਂ ਮੇਰੀ ਦਾ ਸਾਖਿਆਤ ਰੂਪ ਦੇ ਵਿੱਚ ਵਰਣਨ, ਉਸ ਦੇ ਅੰਦਰ ਸਾਖਿਆਤ ਰੂਪ ਦੇ ਵਿੱਚ ਪ੍ਰਗਟਾਵਾ ਦਿਸਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਾਣੀ ਦੀ ਹਾਲਤ ਕੈਸੀ ਹੈ। ਧੰਨ ਗੁਰੂ ਰਾਮਦਾਸ ਜੀ, ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ। ਪਾਤਸ਼ਾਹ ਰਹਿਮਤ ਕਰਿਓ, ਮੈਂ ਦਿਨ ਰਾਤ ਤੇਰੀ ਸਿਫਤ ਸਲਾਹ ਕਰਦਿਆਂ ਹੋਇਆਂ ਤੇਰੇ ਨਾਲ ਜੁੜਿਆ ਰਵਾਂ, ਮੇਰੇ ਅੰਦਰ ਦੁਰਮਤ ਦਾ ਵਾਸਾ ਨਾ ਹੋਵੇ, ਦੁਰਮਤ ਦੇ ਸਦਕਾ ਮੈਂ ਤੇਰੇ ਦੇ ਨਾਲ ਟੁੱਟਦਾ ਆਂ। ਮੇਰੇ ਅੰਦਰ ਗੁਰੂ ਦੀ ਮੱਤ ਨਿਰੰਤਰ ਹਰ ਵੇਲੇ ਚੱਲਦੀ ਰਵੇ, ਮੇਰੀ ਉਹੀ ਤੇਰੇ ਅੱਗੇ ਅਰਦਾਸ ਹੈ। ਸਾਕਤ ਨਾ ਬਣਾਇਓ ਮੈਨੂੰ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਹਉਮੈ ਦਾ ਕੰਡਾ ਇਨਸਾਨ ਨੂੰ ਹਰ ਇੱਕ ਪਾਸੇ ਝੰਜੋੜਦਾ ਹੈ। ਤੇ ਰਹਿਮਤ ਕਰਦੇ ਪਾਤਸ਼ਾਹ ਜੀ, ਫੇਰ ਵੀ ਪਾਤਸ਼ਾਹ ਮੇਰੀ ਤੇਰੇ ਅੱਗੇ ਅਰਦਾਸ ਹੈ। ਪੈਸਿਆਂ ਕਰਕੇ, ਧਨ ਕਰਕੇ ਕੋਈ ਗਰੀਬ ਹੋਵੇ, ਪਾਤਸ਼ਾਹ ਜੀ ਕਹਿੰਦੇ ਮਿਹਨਤ ਮੁਸ਼ੱਕਤ ਕਰਕੇ ਅਮੀਰ ਬਣ ਜਾਂਦਾ। ਕੋਈ ਹੋਰ ਪਾਸਾ ਵੀ ਲੱਭ ਲਵੇ, ਚੋਰੀਆਂ ਠੱਗੀਆਂ ਕਰਨ ਵਾਲੇ, ਬੇਈਮਾਨੀਆਂ ਕਰਨ ਵਾਲੇ ਵੀ ਅੱਜ ਦੀ ਦੁਨੀਆ ਦੇ ਵਿੱਚ ਬੜੇ ਅਮੀਰ ਨੇ ਤੇ ਉੱਚੇ ਨਾਮ ਵਾਲੇ ਨੇ।
ਪਰ ਫਿਰ ਵੀ ਪਾਤਸ਼ਾਹ ਜੀ ਕਹਿੰਦੇ ਹੈਗੇ ਗਰੀਬ ਹੀ ਨਹੀਂ ਉਹ, ਉਹਨਾਂ ਨੇ ਹਜੇ ਤੱਕ ਇਮਾਨਦਾਰੀ ਕਮਾਈ ਨਹੀਂ, ਉਹਨਾਂ ਨੇ ਹਜੇ ਸੱਚ ਨੂੰ ਕਮਾਇਆ ਨਹੀਂ, ਪਰ ਮੇਰੀ ਤੇਰੇ ਅੱਗੇ ਅਰਜ਼ੋਈ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਇਸੇ ਸ਼ਬਦ ਦੀਆਂ ਆਖਰੀ ਪੰਕਤੀਆਂ। ਹਰ ਰਾਖ ਰਾਖ ਵੱਡ ਵੱਡਾ ਹੇ, ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਇਹਦੇ ਵਿੱਚ ਹੈ ਸੁੱਖ। ਤੇ ਤਾਂ ਹੋਵੇਗਾ ਜਦੋਂ ਗੁਰੂ ਦੀ ਮੱਤ ਦੇ ਸਦਕਾ, ਗੁਰੂ ਦੇ ਸ਼ਬਦ ਦੇ ਸਦਕਾ ਇਨਸਾਨ ਇਹ ਪ੍ਰਾਣੀ ਦੁਰਮਤ ਨੂੰ ਦੂਰ ਕਰੇਗਾ। ਤੇ ਜਿਸ ਵੇਲੇ ਦੁਰਮਤ ਦੂਰ ਹੋ ਗਈ, ਕਾਲ ਜਿਹੜਾ ਇਨਸਾਨ ਦੇ ਉੱਤੇ ਹਰ ਵੇਲੇ ਮੰਡਰਾਉਂਦਾ ਹੈ, ਤੇ ਇਸ ਕਲ ਦੇ ਵਿੱਚ ਜੇਕਰ ਇਨਸਾਨ ਦਾ ਸਹਾਈ ਹੋਣ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਕਲਯੁਗੀ ਵਿਆਪਦਾ ਹੈ ਜੀ ਉਸ ਵੇਲੇ ਇਨਸਾਨ ਦੇ ਅੰਦਰ, ਜਦੋਂ ਪੈਸਿਆਂ ਦੇ ਕਰਕੇ, ਲਾਲਚ ਦੇ ਕਰਕੇ, ਮੈਂ ਮੇਰੀ ਦੇ ਕਰਕੇ ਆਪਣਿਆਂ ਤੋਂ ਨਾਤਾ ਤੋੜਦਾ। ਤੇ ਕਲਯੁਗ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਨੇ ਬਿਆਨ ਕੀਤਾ, ਕਹਿੰਦੇ ਇੱਥੇ ਹੀ ਹੈ, ਇਸ ਵੇਲੇ ਹੀ ਹੈ, ਹੁਣੇ ਹੀ ਹੈ। ਜਦੋਂ ਉੱਚੇ ਅਹੁਦੇ ਦੇ ਉੱਤੇ ਬੈਠਿਆਂ ਹੋਇਆਂ ਉਸ ਦੀਆਂ ਜ਼ਿੰਮੇਵਾਰੀਆਂ ਨੂੰ ਭੁੱਲ ਜੇ, ਜ਼ਿੰਮੇਵਾਰੀਆਂ ਨੂੰ ਨਿਭਾਉਣਾ ਛੱਡ ਦੇ, ਕਹਿੰਦੇ ਇੱਥੇ ਹੀ ਕਲਯੁਗ ਦਾ ਵਰਤਾਰਾ ਫਿਰ ਵਰਤਦਾ ਹੈ। ਤੇ ਸਤਯੁਗ ਦਾ ਵੀ ਵਰਤਾਰਾ ਇੱਥੇ ਹੀ ਸਤਿਗੁਰੂ ਜੀ ਨੇ ਦੱਸਿਆ। ਤੁਹਾਨੂੰ ਬੋਲ ਯਾਦ ਹੋਣੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਤੇ ਉਹ ਕਲਯੁਗ ਕਿੱਥੇ ਹੈ? ਉਹ ਇੱਥੇ ਹੀ ਹੈ। ਤੇ ਜੇ ਰੱਬ ਦੇ ਨਾਲ ਮਿਲਾਪ ਹੋਣਾ ਤੇ ਉਹ ਵੀ ਇੱਥੇ ਹੀ ਹੋਣਾ ਹੈ। ਸਤਯੁਗ ਦਾ ਅਰਥ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਜਿਸ ਪ੍ਰਾਣੀ ਦੇ ਹਿਰਦੇ ਦੇ ਵਿੱਚ ਸੱਤ ਦਾ ਵਾਸਾ ਹੈ, ਜਿਸ ਪ੍ਰਾਣੀ ਨੇ ਆਪਣੇ ਹਿਰਦੇ ਅੰਦਰ ਸੱਤ ਨੂੰ ਪ੍ਰਵਾਨ ਕਰ ਲਿਆ ਹੈ, ਤੇ ਉਸੇ ਦੀ ਹੀ ਸਤਿਗੁਰੂ ਜੀ ਨੇ ਫਿਰ ਮੋਹਰ ਲਾਈ ਹੈ, ਕਹਿੰਦੇ ਉਹ ਪ੍ਰਵਾਨ ਨੇ ਜਨ, ਉਹ ਪੰਚੇ ਪਾਵੈ ਦਰਗਾਹ ਮਾਨ ਵਾਲੀ ਅਵਸਥਾ ਦੇ ਵਿੱਚ ਪਹੁੰਚਦੇ ਨੇ। ਉਹ ਹਰ ਇੱਕ ਥਾਂ ਦੇ ਉੱਤੇ ਸੋਹਣੇ ਲੱਗਦੇ ਨੇ, ਚੰਗੇ ਲੱਗਦੇ ਨੇ। ਕਿਵੇਂ? ਮੈਂ ਮੇਰੀ ਦਾ ਤਿਆਗ ਕਰਕੇ, ਦੁਰਮਤ ਨੂੰ ਦੂਰ ਕਰਕੇ, ਦੁਨੀਆ ਦੇ ਭੈਆਂ ਨੂੰ ਛੱਡ ਕੇ ਤੇ ਆਪਣੇ ਕਾਰਜ ਸਵਾਰਦੇ ਨੇ ਗੁਰੂ ਦੇ ਨਾਲ ਮਿਲ ਕੇ। ਅਸੀਂ ਵੀ ਆਪਣੇ ਜੀਵਨ ਦਾ, ਅਸੀਂ ਵੀ ਆਪਣੇ ਜ਼ਿੰਦਗੀ ਦਾ ਕਾਰਜ ਸਤਿਗੁਰੂ ਜੀ ਦੀ ਮੱਤ ਲੈ ਕੇ, ਸਤਿਗੁਰੂ ਜੀ ਦੀਆਂ ਬੋਲਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਸਵਾਰ ਸਕਦੇ ਹਾਂ। ਔਦ ਘਟੈ ਦਿਨਸ ਰੈਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਔਦ ਘਟੇਗੀ ਤੇਰੀ ਫਿਰ ਗੁਰੂ ਦੇ ਨਾਲ ਜਦੋਂ ਮਿਲ ਕੇ ਤੂੰ ਕਾਰਜ ਸਵਾਰੇਂਗਾ ਨਾ, ਉਸ ਵੇਲੇ ਤੇਰੀ ਔਦ ਘਟੇਗੀ। ਅਰਥ ਹੈ ਵੀ ਦੂਰੀ ਘਟੇਗੀ, ਗੁਰੂ ਦੇ ਨਾਲ ਨੇੜਤਾ ਹਮੇਸ਼ਾ ਦੇ ਲਈ ਤੇਰੀ ਬਣਨੀ ਹੈ। ਤੇ ਇਹ ਨੇੜਤਾ ਸਤਿਗੁਰੂ ਜੀ ਰਹਿਮਤ ਕਰਨ, ਗੁਰੂ ਦੇ ਨਾਲ ਮਿਲ ਕੇ ਅਸੀਂ ਕਾਰਜ ਸਵਾਰੀਏ। ਕਿਤੇ ਸਾਡੀ ਜ਼ੁਬਾਨ ਦਾ ਕਾਰਜ ਵਿਗੜਿਆ, ਕਿਤੇ ਸਾਡੇ ਕੰਨਾਂ ਦਾ ਕਾਰਜ ਵਿਗੜਿਆ, ਮੈਂ ਮੇਰੀ ਦੇ ਕਰਕੇ ਸਾਰਾ, ਹੰਕਾਰ ਦੇ ਕਰਕੇ ਹੀ ਸਾਰਾ, ਜਿਹਦੇ ਸਦਕਾ ਇਨਸਾਨ ਕਿਸੇ ਨੂੰ ਖਿੜੇ ਮੱਥੇ ਮਿਲਣ ਦੇ ਲਈ ਪਰਵਾਹ ਨਹੀਂ ਹੈ। ਇਹ ਸੱਚਾਈ ਹੈ, ਅਸਲੀਅਤ ਹੈ, ਜ਼ਿੰਦਗੀ ਦਾ ਵਰਤਾਰਾ ਹੈ ਇਨਸਾਨ ਦਾ ਰੋਜ਼ਮਰਾ ਦੀ ਵਿੱਚ। ਆਪਣੇ ਤੋਂ ਛੋਟੇ ਨੂੰ ਕੁਝ ਜਾਣਨਾ ਤੱਕ ਹੀ ਨਹੀਂ। ਤੇ ਸਾਹਿਬ ਜੀ ਕਹਿੰਦੇ ਨਹੀਂ ਭਾਈ, ਜ਼ਿੰਦਗੀ ਦੇ ਵਿੱਚ ਭਾਵੇਂ ਤੂੰ ਫਿਰ ਜਿੰਨੇ ਮਰਜ਼ੀ ਦਾਨ ਪੁੰਨ ਕਰੀ ਜਾ, ਜਿੰਨਾ ਮਰਜ਼ੀ ਤੂੰ ਵੱਡਾ ਕਾਰਜ ਕਰੀ ਜਾ, ਸਫਲ ਤੇਰਾ ਕਾਰਜ ਉਸ ਵੇਲੇ ਹੀ ਹੈ ਜਿਸ ਵੇਲੇ ਗੁਰੂ ਦਾ ਓਟ ਆਸਰਾ ਲੈ ਕੇ ਤੂੰ ਸਵਾਰੇਂਗਾ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤਹ ਕਾਮ। ਉਸ ਪ੍ਰਾਣੀ ਦੇ ਕਾਰਜ ਗੁਰੂ ਦੀ ਮੱਤ ਦੇ ਸਦਕਾ, ਗੁਰੂ ਦੇ ਖਿਆਲਾਂ ਦੇ ਸਦਕਾ ਸਦਾ ਦੇ ਲਈ ਹੀ ਸਬਰ ਜਾਂਦੇ ਨੇ। ਜਿਹੜਾ ਮਨੁੱਖ ਕਰਤੇ ਦੀ ਪਛਾਣ, ਕਰਤੇ ਦੀ ਪਛਾਣ ਦਾ ਅਰਥ ਹੈ ਉਸ ਦੇ ਨਾਲ ਸਾਂਝ ਬਣਾਉਣੀ, ਉਸ ਦੇ ਨਾਲ ਇੱਕਮਿਕ ਹੋਣਾ। ਪਛਾਣ ਦੀ ਗੱਲ ਜਦੋਂ ਆਉਂਦੀ ਹੈ ਇਨਸਾਨ ਭੁੱਲ ਵੀ ਜਾਂਦਾ, ਮੈਂ ਨਹੀਂ ਜਾਣਦਾ ਤੈਨੂੰ, ਮੈਂ ਨਹੀਂ ਪਛਾਣਦਾ। ਜਿਹਦੇ ਨਾਲ ਗੱਲ ਕਰਨ ਦਾ ਇਨਸਾਨ ਦਾ ਮਨ ਹੀ ਨਹੀਂ ਹੈ, ਚਾਹੇ ਚਾਰ ਸਾਲ ਪਹਿਲਾਂ ਹੀ ਕਿਉਂ ਨਾ ਮਿਲਿਆ ਹੋਵੇ, ਉਹ ਬੰਦਾ ਸਾਹਮਣੇ ਆ ਕੇ ਖੜੇ, ਕੌਣ ਹੈ ਭਾਈ ਤੂੰ? ਸਿੱਧੇ ਇਹੋ ਹੀ ਬੋਲ ਨਿਕਲਦੇ, ਮੈਂ ਨਾ ਮੈਂ ਪਛਾਣਦਾ ਹੀ ਨਹੀਂ ਤੁਹਾਨੂੰ। ਪਛਾਣ ਦਾ ਅਰਥ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਵੀ ਇੱਕ ਮਿੱਕ ਹੋ ਗਏ, ਭਾਵੇਂ ਦਸ ਸਾਲਾਂ ਦੇ ਬਾਅਦ ਵਿੱਚ ਹੀ ਕਿਉਂ ਨਾ ਪ੍ਰਾਣੀ ਮਿਲ ਰਿਹਾ ਹੋਵੇ, ਉਹ ਵਿਚਾਰ, ਉਹ ਸੁਰਤੀ ਦੇ ਵਿੱਚ ਖਿਆਲ ਇੱਕ ਹੈਗੇ ਨੇ। ਹਜ਼ਾਰਾਂ ਦੇ ਵਿੱਚ ਹੀ ਕਿਉਂ ਨਾ ਖੜਾ ਹੋਵੇ, ਮੈਂ ਤੈਨੂੰ ਪਛਾਣ ਲਾਂਗਾ। ਪਿਓ ਹਜ਼ਾਰਾਂ ਦੇ ਵਿੱਚ ਹੀ ਖੜਾ ਨਾ ਕਿਉਂ ਹੋਵੇ, ਪੁੱਤ ਪਛਾਣ ਲੈਂਦਾ ਦੂਰੋਂ ਹੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬੋਲ ਸਾਨੂੰ ਵੀ ਉਹੀ ਬੇਨਤੀ ਕਰਦੇ, ਸਾਨੂੰ ਇਹੋ ਹੀ ਪ੍ਰੇਰਣਾ ਕਰਦੇ, ਭਾਈ ਤੂੰ ਵੀ ਆਪਣੇ ਆਪੇ ਨੂੰ ਪਛਾਣ ਲੈ, ਤੂੰ ਵੀ ਆਪਣੇ ਆਪ ਨੂੰ ਸਵਾਰ ਲੈ, ਤੇਰਾ ਵੀ ਜੀਵਨ ਫਿਰ ਬੜਾ ਹੀ ਸੋਹਣਾ ਹੋਵੇਗਾ। ਆਓ ਇੱਕ ਵਾਰੀ ਇਹਨਾਂ ਬੋਲਾਂ ਦਾ ਅਸੀਂ ਪਾਠ ਕਰ ਲਈਏ। ਕਰਤਾ ਰਾਮ ਪਛਾਨ, ਕਰਤਾ ਰਾਮ ਪਛਾਨ, ਕਰਤਾ
ਕਰਤਾ ਰਾਮ ਪਛਾਨ।
ਜਹ ਪ੍ਰਾਨੀ ਹਉ ਮੈਂ ਤਜੀ, ਜਹ ਪ੍ਰਾਨੀ ਹਉ ਮੈਂ ਤਜੀ।
ਪ੍ਰਾਨੀ ਹਉ ਮੈਂ ਤਜੀ, ਜਹ ਪ੍ਰਾਨੀ ਹਉ ਮੈਂ ਤਜੀ।
ਕਰਤਾ ਰਾਮ ਪਛਾਨ, ਕਰਤਾ ਰਾਮ ਪਛਾਨ।
ਕਰਤਾ ਰਾਮ ਪਛਾਨ, ਕਰਤਾ ਰਾਮ ਪਛਾਨ।
ਕਹੁ ਨਾਨਕ ਬਹੁ ਮੁਕਤ ਨਰ, ਕਹੁ ਨਾਨਕ ਬਹੁ ਮੁਕਤ ਨਰ।
ਨਾਨਕ ਵੋ ਮੁਕਤ ਨਰ, ਕਹੁ ਨਾਨਕ ਵੋ ਮੁਕਤ ਨਰ।
ਇਹ ਮਨ ਸਾਚੀ ਮਾਨ, ਇਹ ਮਨ ਸਾਚੀ ਮਾਨ।
ਏ ਮਨ ਸਾਚੀ ਮਾਨ, ਇਹ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨ, ਭੈ ਨਾਸਨ ਦੁਰਮਤ ਹਰਨ।
ਭੈ ਨਾਸਨ ਦੁਰਮਤ ਹਰਨ, ਭੈ ਨਾਸਨ ਦੁਰਮਤ ਹਰਨ।
ਕਲ ਮੈਂ ਹਰ ਕੋ ਨਾਮ, ਕਲ ਮੈਂ ਹਰ ਕੋ ਨਾਮ।
ਕਲ ਮੈਂ ਹਰਿ ਕੋ ਨਾਮ, ਕਲ ਮੈਂ ਹਰਿ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ, ਨਿਸ ਦਿਨ ਜੋ ਨਾਨਕ ਭਜੈ।
ਜੋ ਨਾਨਕ ਭਜੈ, ਨਿਸ ਦਿਨ ਜੋ ਨਾਨਕ ਭਜੈ।
ਸਫਲ ਹੋਏ ਤਹ ਕਾਮ, ਸਫਲ ਹੋਏ ਤਹ ਕਾਮ।
ਸਫਲ ਹੋਏ ਤੇ ਕਾਮ, ਸਫਲ ਹੋਏ ਤੇ ਕਾਮ।
ਸਫਲ ਹੋਏ ਤਹ ਕਾਮ, ਸਫਲ ਹੋਏ ਤਹ ਕਾਮ।
ਸਫਲ ਹੋਏ ਤੇ ਕਾਮ, ਸਫਲ ਹੋਏ ਤੇ ਕਾਮ।
ਇੱਥੋਂ ਤੱਕ ਅਸਾਂ ਨੇ ਵੀਹ ਸ਼ਲੋਕਾਂ ਦੀ ਵਿਚਾਰ ਕੀਤੀ ਹੈ। ਸਤਿਗੁਰੂ ਜੀ ਰਹਿਮਤ ਕਰਨ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ। ਕੱਲ੍ਹ ਦਾ ਦਿਨ ਤੇ ਪਰਸੋਂ ਦਾ ਦਿਨ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਗੁਰਮਤਿ ਵਿਚਾਰਾਂ ਹੋਣਗੀਆਂ, ਇਤਿਹਾਸ ਦੀਆਂ ਵਿਚਾਰਾਂ ਹੋਣਗੀਆਂ। ਸਮਾਂ ਸੇਮ ਹੀ ਰਹੇਗਾ, ਸਵਾ ਸੱਤ ਵਜੇ ਤੋਂ ਲੈ ਕੇ ਪੌਣੇ ਅੱਠ ਵਜੇ ਤੱਕ ਦਾ। ਆਪ ਸਭਨਾਂ ਨੇ ਹੀ ਹਾਜ਼ਰੀ ਭਰਨ ਦੀ ਕਿਰਪਾ ਕਰਨੀ ਜੀ। ਅਖੀਰ ਵਿੱਚ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ।
ਤੇਰਾ ਮਨ ਤੇਰੀ ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਹੇ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ।
ਮੇਰੇ ਗੁਰੂ।